ਐਸਡੀਐਮ ਬਾਘਾ ਪੁਰਾਣਾ ਹਰਕਮਲਜੀਤ ਸਿੰਘ, ਨਾਇਬ ਤਹਿਸੀਲਦਾਰ ਭੀਮ ਸੈਨ ਦੀ ਅਗਵਾਈ ਵਿੱਚ ਲੰਬਿਤ ਇੰਤਕਾਲਾਂ ਨੂੰ ਦਰਜ ਕਰਨ ਲਈ ਇੱਕ ਵਿਸ਼ੇਸ਼ ਕੈਂਪ ਲਾਇਆ ਗਿਆ। ਆਓ ਕਰਦੇ ਹਾਂ ਨਾਇਬ ਤਹਿਸੀਲਦਾਰ ਭੀਮ ਸੈਨ ਜੀ ਨਾਲ ਗੱਲਬਾਤ। ਨਾਇਬ ਤਹਿਸੀਲਦਾਰ ਜੀ, ਕੈਂਪ ਲਾਇਆ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਜਿਹੜਾ ਕੈਂਪ ਹੈ, ਜਿਹੜੇ ਵੀ ਪੈਂਡਿੰਗ ਇੰਤਕਾਲ ਪਏ ਇੰਤਕਾਲਾਂ ਪਏ ਨੇ, ਜਿਹੜਾ ਪਿੱਛੇ ਵੀ ਸਾਡਾ ਕੈਂਪ ਲੱਗਿਆ ਸੀ, ਉਹ 'ਚ ਵੀ ਅਸੀਂ ਕਾਫੀ ਇੰਤਕਾਲ ਕੀਤੇ ਸੀਗੇ। ਉਹਦੇ ਵਿੱਚ ਕੀ ਹੈ, ਜਿਹੜੇ ਵੀ ਰਹਿ ਗਏ ਕੋਈ ਜਾਂ ਕਿਸੇ ਕਾਰਨ ਕਰਕੇ ਜਾਂ ਕੋਈ ਕੋਰਟ ਕੇਸ ਹੈ ਜਾਂ ਚੱਲਦਾ, ਉਹਨਾਂ ਦੇ ਲੋਕ ਸਾਨੂੰ ਇਹ ਵੀ ਕਹਿ ਰਹੇ ਸੀ ਪਿੱਛੇ ਜੇ ਵੀ ਸਾਡਾ ਫੈਸਲਾ ਹੋ ਚੁੱਕਿਆ ਸੀ, ਆਖਿਆ ਫੈਸਲਾ ਲੈ ਕੇ ਆਓ। ਫੈਸਲਾ ਲੈਣ ਉਪਰੰਤ ਜਿਹੜੇ ਹੁਣ ਇੰਤਕਾਲਾਂ ਪੁਰਾਣੇ ਪਏ ਨੇ, ਜੇ ਜੋ ਵੀ ਪਿਆ ਕਿਤੇ ਕਿਸੇ ਤਰ੍ਹਾਂ ਦਾ, ਉਹਦੇ ਫੈਸਲੇ ਕਰਨ ਲਈ ਅਸੀਂ ਅੱਜ ਤਿਆਰ ਕਰ ਰਹੇ ਹਾਂ। ਸਾਡੇ ਪਟਵਾਰੀ ਸਾਹਿਬਾਨ ਸਾਰੇ ਆਏ ਹੋਏ।
ਕਿੰਨੇ ਕੁ ਪੁਰਾਣੇ ਇੰਤਕਾਲ ਕੀਤੇ ਜਾ ਰਹੇ ਜੀ?
ਜਿਹੜੇ ਵੀ ਹੁੰਦੇ ਆ, ਇਹ ਨਹੀਂ ਵੀ ਜਿੰਨੇ ਪੈਂਡਿੰਗ ਪਏ ਆ, ਕੋਈ ਜ਼ਰੂਰੀ ਨਹੀਂ ਵੀ ਕੋਈ ਕਾਫੀ ਲੰਬੀ ਪਏ ਆ। ਸਾਡੇ ਕੋਲ ਹੋ ਸਕਦਾ ਦੋ ਮਹੀਨੇ ਦਾ ਹੋਵੇ, ਢਾਈ ਮਹੀਨੇ ਦਾ ਹੋਵੇ, ਤਿੰਨ ਮਹੀਨੇ ਦਾ, ਇੰਨਾ ਕੁ ਹੁੰਦਾ ਇੱਕ ਅੱਧਾ ਉਹ ਇੱਕ ਮਿਨੀਮਮ ਕੁਆਂਟਿਟੀ 'ਚ। ਜ਼ਿਆਦਾਤਰ ਤਾਂ ਇਹ ਅੰਡਰ ਟਾਈਮ ਵਾਲੇ ਹੀ ਨੇ, ਫੋਰਟੀ ਫਾਈਵ ਡੇਜ਼ ਦੇ ਅੰਡਰ।
ਹਾਂਜੀ ਨਾਇਬ ਸਾਹਿਬ, ਇੱਕ ਕਹਿ ਰਹੇ ਐਨ ਓ ਸੀ ਬੜੀ ਪਰੇਸ਼ਾਨੀ ਆ ਰਹੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਐਨ ਓ ਸੀ ਦੀ ਤਾਂ ਇਹ ਹੈ ਨਾ ਵੀ ਜਿਹੜੇ ਸਰਕਾਰ ਦੇ ਤੇਰਾਂ ਸੱਤ ਬਾਈ ਦਾ ਲੈਟਰ ਕੱਢਿਆ ਹੋਇਆ ਹੈ, ਉਹਦੇ ਵਿੱਚ ਦੱਸਿਆ ਵੀ ਜਿਹੜੇ ਐਨ ਓ ਸੀ ਤੋਂ ਬਿਨਾਂ ਜਿਹੜੀ ਵੀ ਅਨਆਥੋਰਾਈਜ਼ਡ ਕਲੋਨੀਆਂ ਨੇ, ਉਹਦੀ ਐਨ ਓ ਸੀ ਲੈਣ ਉਪਰੰਤ ਹੀ ਰਜਿਸਟਰੀ ਹੋਊਗੀ।
ਇਹ ਸ਼ਹਿਰ ਦੇ ਪੁਰਾਣੀਆਂ ਜੀ ਬਣੀਆਂ ਵੀ ਕੋਈ ਦੁਕਾਨਾਂ, ਮਕਾਨ ਹੈ ਜੀ, ਉਹਨਾਂ ਬਾਰੇ?
ਦੇਖੋ, ਜੇ ਤਾਂ ਆਥੋਰਾਈਜ਼ਡ ਹੈ ਤਾਂ ਤਾਂ ਓਕੇ ਹੈ, ਜੇ ਆਥੋਰਾਈਜ਼ ਨਹੀਂ ਤਾਂ ਐਨ ਓ ਸੀ ਤਾਂ ਲੈਣੀ ਹੀ ਪੈਣੀ ਹੈ। ਜਿਹੜੀ ਸ਼ਹਿਰ ਦੀ ਹੈ, ਉਹ ਆਪਣੇ ਏ ਡੀ ਸੀ ਡਿਵੈਲਪਮੈਂਟ ਦਿੰਦੇ ਨੇ, ਅਤੇ ਜਿਹੜੀ ਬਾਹਰਲੀ ਪਿੰਡਾਂ ਦੀ, ਕੁਛ ਪਿੰਡ, ਕਾਫੀ ਪਿੰਡ ਸਰਕਾਰ ਨੇ ਐਗਜ਼ੈਂਪਟ ਕੀਤੇ ਹੋਏ ਨੇ, ਉਹਨਾਂ ਦੀ ਅਸੀਂ ਇਸ ਤਰ੍ਹਾਂ ਹੀ ਕਰ ਰਹੇ ਹਾਂ ਬਿਨਾਂ ਐਨ ਓ ਸੀ ਤੋਂ। ਜਿਹੜੇ ਪਿੰਡਾਂ ਦੀਆਂ ਹੈਗੀਆਂ ਨੇ, ਜਿਨ੍ਹਾਂ ਦੀ ਐਨ ਓ ਸੀ ਨਹੀਂ, ਜੇ ਐਨ ਓ ਸੀ ਹੈ ਉਹ ਪੁੱਡਾ ਤੋਂ ਅਪਰੂਵ ਹੋਊਗੀ।
ਇੱਕ ਜੀ ਪਰਿਵਾਰ 'ਚ ਕੋਈ ਰਜਿਸਟਰੀ ਕਰਾਉਣੀ ਹੈ ਅੰਦਰ ਅਤੇ ਉਹਦੀ ਐਨ ਓ ਸੀ ਲੋੜ ਪੈਂਦੀ ਹੈ ਜੀ?
ਬਲੱਡ ਰਿਲੇਸ਼ਨ ਦੀ ਕੋਈ ਲੋੜ ਨਹੀਂ ਹੈਗੀ ਐਨ ਓ ਸੀ ਨਹੀਂ ਜੀ।
ਬਲੱਡ ਲੋੜ ਲੋੜ ਜੀ, ਠੀਕ।